ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਪੁਰਬ ਮਨਾਉਂਦੇ ਹਾਂ ਆਪਣੇ ਸਾਰੇ ਗੁਰੂ ਸਾਹਿਬਾਨਾਂ ਦੇ, ਤੇ ਮਨਾਉਣੇ ਵੀ ਚਾਹੀਦੇ ਆ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰੰਦੇ, ਕਿ ਜਿਹੜੇ ਗੁਰਸਿੱਖ ਆਪਣੇ ਗੁਰੂਆਂ ਦੇ ਪ੍ਰਕਾਸ਼ ਦਿਹਾੜੇ ਮਨਾਉਂਦੇ ਨੇ, ਮੈਂ ਉਹਨਾਂ ਤੋਂ ਸਦਕੇ ਜਾਂਦਾ, ਕੁਰਬਾਨ ਜਾਂਦਾ, ਬਲਿਹਾਰ ਜਾਂਦਾ। ਤੇ ਸਿੱਖਾਂ ਨੂੰ ਆਪਣੇ ਗੁਰੂ ਸਾਹਿਬਾਂ ਦੇ ਪੁਰਬ ਦਿਹਾੜੇ ਮਨਾਉਣੇ ਵੀ ਚਾਹੀਦੇ ਨੇ ਤੇ ਸਾਡੀ ਇਹ ਜ਼ਿੰਦਗੀ ਦਾ ਹਿੱਸਾ ਆ, ਪਰ ਸਾਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਪੁਰਬ ਦਿਹਾੜਾ ਮਨਾਇਆ, ਪ੍ਰਕਾਸ਼ ਪੁਰਬ ਦਿਹਾੜਾ। ਪਿੱਛੇ ਵੀਹ ਤਰੀਕ ਨੂੰ ਬੰਦੀ ਛੋੜ ਦਿਵਸ ਪੂਰੇ ਜਗਤ 'ਚ ਮਨਾਇਆ ਗਿਆ, ਜਿੱਥੇ ਜਿੱਥੇ ਗੁਰੂ ਨਾਨਕ ਲੇਵਾ ਸਿੱਖ ਸੰਗਤ ਬੈਠੀ ਹੈ। ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੂੰ ਪਿਆਰ ਕਰਨ ਵਾਲੇ, ਜਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ, ਜਾਂ ਸਾਰੇ ਗੁਰੂਆਂ ਦੇ ਮਨਾਏ ਜਾਂਦੇ ਆ। ਲੰਗਰ ਅਸੀਂ ਆਮ ਕਹਿੰਦੇ ਹਾਂ ਕਿ ਗੁਰੂ ਸਾਹਿਬਾਂ ਨੇ ਸੱਚਾ ਸੌਦਾ ਕੀਤਾ, ਉਹਨਾਂ ਵੀਹਾਂ ਰੁਪਈਆਂ ਦਾ ਭੋਜਨ ਛਕਾਇਆ। ਪਿਓ ਨੇ ਦਿੱਤੇ ਸੀ ਬਿਜ਼ਨਸ ਕਰਨ ਵਾਸਤੇ ਤੇ ਉਹਨਾਂ ਭੁੱਖਿਆਂ ਨੂੰ ਲੰਗਰ ਛਕਾ ਦਿੱਤਾ। ਪਿਓ ਨੇ ਚਪੇੜਾਂ ਮਾਰੀਆਂ, ਉਹਨਾਂ ਚਪੇੜਾਂ ਸਹਿ ਲਈਆਂ। ਤੇ ਲੰਗਰ ਗੁਰੂ ਘਰ ਜਿੱਥੇ ਵੀ ਦੁਨੀਆ ਭਰ ਚਲਾ ਜਾਵੋ ਮਿਲੇਗਾ, ਉਹ ਰਾਤ ਨੂੰ ਚਲਾ ਜਾਵੇ, ਦਿਨ ਨੂੰ ਚਲਾ ਜਾਵੇ। ਪ੍ਰਸ਼ਾਦਾ ਜਿੱਥੇ ਨਿਸ਼ਾਨ ਸਾਹਿਬ ਲੱਗਾ, ਨਿਸ਼ਾਨ ਦਾ ਮਤਲਬ ਹੈ ਕਿ ਗੁਰੂ ਨਾਨਕ ਦਾ ਘਰ ਹੈ, ਇੱਥੇ ਚਲਾ ਜਾ, ਤੈਨੂੰ ਪ੍ਰਸ਼ਾਦਾ ਪਾਣੀ ਮਿਲੇਗਾ ਛਕਣ ਵਾਸਤੇ, ਮਿਲਦਾ, ਰਹਿਣ ਬਸੇਰਾ ਵੀ ਹੋ ਜਾਏਗਾ। ਪਰ ਅਸੀਂ ਗੁਰਪੁਰਬ ਮਨਾ ਕੇ ਤੇ ਸਾਨੂੰ ਕੁਝ ਨਾ ਕੁਝ ਆਪਣੇ ਅੰਦਰ ਝਾਤੀ ਮਾਰ ਕੇ ਕੁਝ ਨਾ ਕੁਝ ਖੋਜਣਾ ਚਾਹੀਦਾ, ਡੀਪਲੀ ਅੰਦਰ ਦੇਖਣਾ ਚਾਹੀਦਾ ਸਾਨੂੰ ਕਿ ਅਸੀਂ ਖੱਟਿਆ ਕੀ ਆ। ਗੁਰੂਆਂ ਦੇ ਪੁਰਬ ਦਿਹਾੜੇ ਮਨਾਉਣੇ ਚੰਗੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਖੁਸ਼ ਹੋ ਗਏ, ਅਲੱਗ-ਅਲੱਗ ਤਰੀਕਿਆਂ ਦੇ ਪਕਵਾਨ, ਅਲੱਗ-ਅਲੱਗ ਤਰੀਕਿਆਂ ਦੇ ਲੰਗਰ, ਸਬਜ਼ੀਆਂ, ਮਠਿਆਈਆਂ, ਜਲੇਬੀਆਂ, ਪੂੜੀਆਂ, ਸਮੋਸੇ, ਪਕੌੜੇ, ਇਹ ਸਾਰਾ ਕੁਛ ਸੰਗਤਾਂ ਲੈ ਕੇ ਆਉਂਦੀਆਂ, ਗੁਰੂ ਘਰਾਂ 'ਚ ਬਣਦਾ, ਕੀਰਤਨ ਹੁੰਦਾ, ਕਥਾ ਹੁੰਦੀ ਹੈ, ਪਟਾਕੇ ਚਲਾਏ ਜਾਂਦੇ ਆ ਤੇ ਫਿਰ ਅਸੀਂ ਘਰਾਂ ਨੂੰ ਚਲੇ ਜਾਂਦੇ ਹਾਂ, ਫੁੱਲ ਲੈ ਕੇ ਆਉਂਦੇ ਹਾਂ। ਨਗਰ ਕੀਰਤਨਾਂ ਦੇ ਵਿੱਚ ਲੱਖਾਂ ਰੁਪਈਆਂ ਦੇ ਫੁੱਲ, ਕਰੋੜਾਂ ਰੁਪਈਆਂ ਦੇ। ਪਿੱਛੇ ਜਿਹੇ ਆਸਟ੍ਰੇਲੀਆ ਤੋਂ ਫੁੱਲ ਮੰਗਵਾਏ ਸੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ, ਛੇ ਕਰੋੜ ਦੇ ਕਹਿੰਦੇ ਸੀ। ਪੈਸਾ ਤੇ ਗੋਲਕ ਦਾ ਹੀ ਹੈ ਨਾ, ਰੁਪਈਆ ਰੁਪਈਆ ਗਰੀਬ ਦਾ ਮੂੰਹ ਗੁਰੂ ਦੇ ਕੋਲ। ਕਈ ਹੈਲੀਕਾਪਟਰਾਂ ਤੋਂ ਵਰਖਾ ਕਰਾਉਂਦੇ ਨੇ। ਕਿ ਗੁਰੂ ਖੁਸ਼ ਖੁਸ਼ ਹੋ ਜਾਂਦਾ ਇਹਨਾਂ ਚੀਜ਼ਾਂ ਦੇ ਨਾਲ? ਗੁਰੂ ਦੀ ਖੁਸ਼ੀ ਮਿਲ ਜਾਂਦੀ ਹੈ। ਤੇ ਮੈਂ ਕਈ ਵਾਰੀ ਸੋਚਦਾ ਰਹਿੰਦਾ ਵੀ ਮੇਰਾ ਖਿਆਲ ਹੈ ਕਿ ਜੇ ਲੰਗਰ ਸਿੰਪਲ ਬਣਾ ਕੇ ਤੇ ਜਿਹਨੂੰ ਲੰਗਰ ਦੀ ਲੋੜ ਹੈ, ਜੇ ਉਹਦੇ ਮੂੰਹ 'ਚ ਪਾ ਦਿੱਤਾ ਜਾਵੇ, ਜੇ ਕੋਈ ਸਿੱਖ ਬੱਚੀ ਪੜ੍ਹ ਨਹੀਂ ਸਕਦੀ, ਆਰਥਿਕ ਪੱਖ ਤੋਂ ਉਹ ਗਰੀਬ ਹੈ, ਜੇ ਉਹ ਬੱਚੀ ਜਾਂ ਬੱਚੇ ਨੂੰ ਪੜ੍ਹਾ ਦਿੱਤਾ ਜਾਵੇ। ਵੈਸੇ ਨੌਜਵਾਨਾਂ ਨੂੰ ਹੁਣ ਮਾਰ ਪੈ ਰਹੀ ਹੈ ਅਗਲੇ ਨਸ਼ੇ ਦੀ, ਕੀ ਹਾਲਾਤ ਹੋਈ ਪਈ ਹੈ, ਉੱਥੋਂ ਪ੍ਰਵਾਸ ਕਰੀ ਜਾਂਦੇ ਨੇ, ਗੈਂਗਵਾਰ, ਛੋਟੇ ਛੋਟੇ ਬੱਚੇ ਨਸ਼ਿਆਂ ਦੀ ਓਟ ਦੇ ਵਿੱਚ ਇਹ ਰਾਜਨੀਤਿਕ ਲੋਕ ਜਿਹੜੇ ਨੇ ਉਹਨਾਂ ਦਾ ਨਿਤ ਸ਼ਿਕਾਰ ਕਰ ਰਹੇ ਨੇ, ਉਹ ਕੁਝ ਪੁੱਠੇ ਰਸਤੇ ਚੱਲ ਗਏ ਨੇ। ਇਹ ਕਰੋੜਾਂ ਰੁਪਈਆਂ ਦੇ ਫੁੱਲ ਫੁੱਲ ਗੁਰੂ ਘਰ ਲੈ ਕੇ ਆਵੋ, ਠੀਕ ਹੈ, ਸੋਹਣੇ ਲੱਗਦੇ ਆ। ਕਰੋੜਾਂ ਰੁਪਈਆਂ ਦੇ ਫੁੱਲ, ਕਰੋੜਾਂ ਅਰਬਾਂ ਦੇ ਹੀ ਲੰਗਰ ਜਿਹੜੇ ਨੇ, ਅਲੱਗ-ਅਲੱਗ ਸਵਾਦਲੇ ਭੋਜਨ। ਕੋਈ ਜੇ ਕੋਈ ਬਿਮਾਰ ਹੈ, ਇਲਾਜ ਦੁੱਖੋਂ ਜੇ ਉਹਦਾ ਇਲਾਜ ਹੋ ਜੇ, ਜੇ ਕਿਸੇ ਦਾ ਘਰ ਨਹੀਂ, ਕਿਸੇ ਗਰੀਬ ਮਾਤੜ ਦਾ, ਉਹਦਾ ਘਰ ਬਣ ਜਾਵੇ, ਉਹਦੀ ਛੱਤ ਬਣ ਜਾਵੇ, ਜਾਂ ਉਹਨੂੰ ਛੋਟਾ ਮੋਟਾ ਕਾਰੋਬਾਰ ਦੇ ਕੇ ਆਪਾਂ ਉਹਦਾ ਰੁਜ਼ਗਾਰ ਚਲਾ ਦਈਏ। ਆਪਾਂ ਕੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੁਹਾਡੇ ਗੁਰਪੁਰਬ ਤੇ ਅਸੀਂ ਜਿਹੜਾ ਦਸਵੰਧ ਕੱਢਿਆ ਨਾ, ਅਸੀਂ ਇੱਧਰ ਲਾਉਣਾ। ਗੁਰੂ ਰਾਮਦਾਸ ਮਹਾਰਾਜ ਜੀ, ਇਹ ਦਸਵੰਧ ਅਸੀਂ ਇੱਧਰ ਲਾਉਣਾ। ਗੁਰੂ ਰਾਮਦਾਸ ਮਹਾਰਾਜ ਦੇ ਉੱਤੇ ਤੇ ਸੰਸਥਾਵਾਂ ਬਣੀਆਂ, ਹਸਪੀਟਲ ਬੜੇ ਬਣੇ ਆ, ਪਰ ਬੰਦਾ ਮਰ ਜੇ ਤਾਂ ਵੀ ਕਹਿੰਦੇ ਨੇ ਕਿ ਪਹਿਲਾਂ ਪੈਸੇ ਦਿਓ, ਫਿਰ ਬਾਹਰ ਕੱਢਣਾ, ਫਿਰ ਲਾਸ਼ ਚੁੱਕਣ ਦੇਣੀ। ਹਾਲਾਤ ਇਹ ਆ। ਕੀ ਸਾਨੂੰ ਗੁਰੂ ਦੀ ਖੁਸ਼ੀ ਮਿਲ ਜਾਂਦੀ ਹੈ ਇਹਨਾਂ ਚੀਜ਼ਾਂ ਦੇ ਨਾਲ? ਮੇਰਾ ਖਿਆਲ ਹੈ ਕਿ ਲੱਖਾਂ ਕਰੋੜਾਂ ਦੇ ਲੰਗਰ ਨਗਰ ਕੀਰਤਨਾਂ ਦੇ ਵਿੱਚ ਤੇ ਲੱਖਾਂ ਰੁਪਈਆਂ ਦੇ ਫੁੱਲ।
ਜੇ ਅਸੀਂ ਧਾਰਮਿਕ ਲਿਟਰੇਚਰ ਆਪਣੀ ਕੌਮ ਦੇ ਬੱਚਿਆਂ ਨੂੰ ਦਈਏ, ਜੇ ਅਸੀਂ ਕਿਸੇ ਦਾ ਦਵਾ ਦਾਰੂ, ਕਿਸੇ ਦਾ ਇਲਾਜ ਕਰਵਾ ਦਈਏ, ਜੇ ਕਿਸੇ ਗਰੀਬ ਦੀ ਛੱਤ ਪਵਾ ਦਈਏ, ਸਾਡਾ ਕਿਰਤ ਕਰਨ ਤੇ ਨਾਮ ਜਪਣ ਤੇ ਵੰਡ ਕੇ ਛਕਣ ਦਾ ਸਿਧਾਂਤ ਇਸ ਵਿੱਚ ਇਹੋ ਹੀ ਹੈ ਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਬਣ ਜੇ। ਜੇ ਸਾਰਾ ਕੁਝ ਖਾਣ ਤੇ ਖਾਣਾ ਪ੍ਰਸ਼ਾਦੇ ਸਾਦੇ ਸਾਦੇ ਨਾਲ ਗੁਜ਼ਾਰਾ ਹੋ ਜਾਂਦਾ। ਜੇ ਸਾਰਾ ਕੁਝ ਪਕੌੜਿਆਂ, ਜਲੇਬੀਆਂ ਦੇ ਉੱਤੇ ਤੇ ਸਮੋਸਿਆਂ ਦੇ ਉੱਤੇ ਤੇ ਅਲੱਗ-ਅਲੱਗ ਪਦਾਰਥਾਂ ਦੇ ਉੱਤੇ ਅਸੀਂ ਜੇ ਇੱਦਾਂ ਸਮਝ ਲਈਏ ਤੇ ਵੀਹ ਰੁਪਈਏ ਲੰਗਰ ਵਾਲੇ ਦਾ ਅਸੀਂ ਬਹਾਨਾ ਬਣਾ ਕੇ, ਤੇ ਮੈਨੂੰ ਲੱਗਦਾ ਨਹੀਂ ਵੀ ਗੁਰੂ ਇੱਦਾਂ ਖੁਸ਼ ਹੁੰਦਾ ਹੋਵੇਗਾ। ਕਿਉਂਕਿ ਜੇ ਗੁਰੂ ਮਲਕ ਭਾਗੋਂ ਦੇ ਪੂੜੀਆਂ ਤੇ ਥੋੜ੍ਹਾ ਖੁਸ਼ ਹੋਇਆ ਸੀ, ਉਹ ਤੇ ਭਾਈ ਲਾਲੋ ਜਿਹੜੀ ਕੋਦਰ ਦੀ ਰੋਟੀ ਬਣਾਈ ਸੀ ਨਾ, ਕਹਿੰਦਾ ਸੀ ਵੀ ਆਹ ਹੀ ਮੈਂ ਖਾਣੀ ਹੈ ਤੇ ਮੈਨੂੰ ਸਵਾਦ ਲੱਗਦੀ ਹੈ, ਤੇ ਬਣਾਈ ਬੜੀ ਸਵਾਦ ਹੈ। ਜੇ ਅਸੀਂ ਇੱਧਰੋਂ ਖਰਚੇ ਘਟਾ ਕੇ ਤੇ ਵਧੀਆ ਜੇ ਕਿਸ ਕੋਈ ਇਲਾਜ ਦੁੱਖੋਂ ਮਰ ਰਿਹਾ ਤਾਂ ਉਹਦਾ ਇਲਾਜ ਕਰਾ ਦਈਏ, ਜੇ ਕਿਸੇ ਦੇ ਘਰ ਛੱਤ ਨਹੀਂ ਤਾਂ ਉਹਦੀ ਛੱਤ ਪਵਾ ਦਈਏ, ਜੇ ਕੋਈ ਬੱਚਾ ਜਾਂ ਬੱਚੀ, ਸਿੱਖ ਬੱਚੀ ਪੜ੍ਹ ਨਹੀਂ ਸਕਦੀ ਆਰਥਿਕ ਪੱਖ ਤੋਂ, ਗੁਰਸਿੱਖੀ ਵਿੱਚ ਮਜ਼ਬੂਤ ਨਾ ਉਹ, ਪਰ ਉਹਨਾਂ ਦੀ ਹਾਲਤ ਬੜੀ ਮਾੜੀ ਗੰਭੀਰ ਹੈ ਜੋ ਅਸੀਂ ਨਿੱਤ ਪੜ੍ਹਦੇ ਹਾਂ ਅਸੀਂ ਮੀਡੀਆ ਦੇ ਵਿੱਚ, ਤੇ ਜੇ ਅਸੀਂ ਉਹਨਾਂ ਦਾ ਕੋਈ ਵਧੀਆ ਉਹਨਾਂ ਦਾ ਉਹਨਾਂ ਵਾਸਤੇ ਕਰ ਦਈਏ, ਤੇ ਮੇਰਾ ਖਿਆਲ ਹੈ ਵੀ ਅਸੀਂ ਗੁਰੂ ਦੇ ਸ਼ਬਦ ਦਾ ਪ੍ਰਚਾਰ ਕਰੀਏ, ਮੈਨੂੰ ਲੱਗਦਾ ਕਿ ਸਾਨੂੰ ਖੁਸ਼ੀ ਜਿਹੜੀ ਹੈ ਉਹ ਗੁਰੂ ਦੀ ਮੇਰੇ ਖਿਆਲ ਹੈ ਸਾਨੂੰ ਜ਼ਿਆਦਾ ਮਿਲਦੀ ਹੈ। ਇਹਨਾਂ ਗੱਲਾਂ ਨਾਲ ਗੁਰੂ ਜ਼ਿਆਦਾ ਰਿੱਝਦਾ ਹੋਵੇਗਾ, ਕਿਉਂਕਿ ਗੁਰੂ ਸਾਹਿਬਾਂ ਨੇ ਤੇ ਜਿਹੜੀ ਤਪੱਸਿਆ ਕੀਤੀ ਹੈ, ਭਾਰੀ ਕਰੀ ਤਪੱਸਿਆ, ਵੱਡੇ ਭਾਗਾਂ ਸਿਓ ਬਣਾਈ। ਤੇ ਜਿਹੜਾ ਅਸੀਂ ਕਹਿੰਦੇ ਹਾਂ ਕਿ ਰੇਤ ਅਕ ਆਹਾਰ ਕਰ ਰੋੜਾਂ ਦੀ ਗੁਰ ਕੀ ਵਿਛਾਈ, ਗੁਰੂ ਸਾਹਿਬਾਂ ਨੇ ਭੁੱਖੇ ਰਹਿ ਕੇ ਅੱਗ ਖਾ ਖਾ ਕੇ ਤੇ ਥੱਲੇ ਭੁੰਜੇ ਸੌਂ ਸੌਂ ਕੇ ਭੂਤਨਾ ਬਤਾਲਾ ਕਹਾ ਕੇ ਆਪਣੇ ਆਪ ਨੂੰ, ਕੋਈ ਕਹੇ ਭੂਤਨਾ ਕੋਈ ਕਹੇ ਬੇਤਾਲਾ, ਤੇ ਉਹਨਾਂ ਨੇ ਇਹ ਬਖਸ਼ਿਸ਼ਾਂ ਸਾਡੀ ਝੋਲੀ ਵਿੱਚ ਪਾਈਆਂ ਨੇ। ਤੇ ਅਸੀਂ ਹੁਣ ਇੰਨੇ ਸੁੱਖ ਰਹਿਣੇ ਹੋ ਗਏ ਹਾਂ ਤੇ ਇਹਨਾਂ ਚੀਜ਼ਾਂ ਨੂੰ ਵੇਖ ਵੇਖ ਕੇ ਅਸੀਂ ਗੁਰਦੁਆਰੇ ਚ ਆਉਂਦੇ ਹਾਂ। ਤੇ ਫਿਰ ਮੇਰਾ ਖਿਆਲ ਹੈ ਕਿ ਗੁਰੂ ਦੀ ਖੁਸ਼ੀ ਜਿਹੜੀ ਹੈ ਉਹ ਤੇ ਹੈ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ ਤੇ ਲੋੜਵੰਦ ਦੇ ਕੰਮ ਆਉਣਾ। ਤੇ ਲੋੜਵੰਦ ਦੇ ਕੰਮ ਇੱਦਾਂ ਆਉਣਾ ਵੀ ਕਿਸੇ ਨੂੰ ਦਿਖਾਉਣਾ ਵੀ ਨਹੀਂ। ਇਹ ਨਹੀਂ ਕਿ ਪੰਜ ਰੁਪਏ ਦੀ ਕਿਸੇ ਨੂੰ ਚੀਜ਼ ਦੇ ਕੇ ਫੋਟੋ ਖਿਚਾ ਕੇ ਤਾਂ ਜਲੂਸ ਕੱਢ ਦੇਣਾ ਸਾਰੇ ਜੀ ਤੁਹਾਨੂੰ ਦਿੱਤਾ ਹੈ। ਕਿਸੇ ਧੀ ਭੈਣ ਬੱਚੀ ਦਾ ਜੇ ਕਾਰਜ ਵੀ ਕਰਨਾ ਤੇ ਉਹਨੂੰ ਚੁੱਪ ਚੁਪੀਤਾ ਕਰਕੇ ਆ ਜਾਓ। ਇਹ ਨਹੀਂ ਕੋਈ ਦਗ ਫੋਟੋ ਖਿਚਾ ਕੇ ਮੁੜ ਕੇ ਪਾ ਦੇਣੀਆਂ, ਜਲੂਸ ਕੱਢ ਦੇਣਾ ਅਗਲਿਆਂ ਨੇ, ਤੇ ਰਿਸ਼ਤੇਦਾਰ ਉੱਥੇ ਮਿਹਣਾ ਮਾਰ ਦੇਣਾ, ਤੇਰੇ ਦੀ ਕੁੜੀ ਫਲਾਣੇ ਦੀ ਵਿਆਹੀ ਸੀ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਖੁਸ਼ੀ ਗੁਰੂ ਦੀ ਉਹੀ ਹੈ ਵੀ ਜੇ ਅਸੀਂ ਲੋੜਵੰਦ ਦੇ ਮੂੰਹ ਵਿੱਚ ਹੀ ਚੀਜ਼ ਪਵੇ।
ਤੇ ਮੈਨੂੰ ਲੱਗਦਾ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਇਹ ਪੈਸੇ ਨੂੰ ਬਚਾ ਕੇ ਅਸੀਂ ਨਗਰ ਕੀਰਤਨਾਂ ਦੇ ਪੈਸੇ, ਫੁੱਲ ਜਿਹੜੇ ਅਸੀਂ ਇਹ ਇੰਨੇ ਲਿਆ ਲਿਆ ਕੇ ਜਾਂ ਅਸੀਂ ਸਵਾਦਲੇ ਪਕਵਾਨ ਪਕਾ ਪਕਾ ਕੇ ਤੇ ਲੋਕਾਂ ਨੂੰ ਡੱਕ ਡੱਕ ਕੇ ਧੱਕੇ ਨਾਲ ਕਹਿੰਦੇ ਹਾਂ, ਖਾਓ ਖਾਓ ਖਾਓ, ਰਸਤੇ ਡੱਕ ਡੱਕ ਕੇ, ਉਹ ਖਾ ਕੇ ਰਾਜੀ ਨਹੀਂ ਹੁੰਦੇ। ਉਹ ਕਈ ਸਾਨੂੰ ਬੇਵਕੂਫ ਵੀ ਕਹਿ ਜਾਂਦੇ ਨੇ। ਜਿਹੜੀਆਂ ਚੀਜ਼ਾਂ ਤੋਂ ਅਸੀਂ ਥੋੜ੍ਹਾ ਜਿਹਾ ਜੇ ਬਚਤ ਕਰਕੇ ਤੇ ਅਗਾਂਹ ਇਸ ਪਾਸੇ ਨੂੰ ਵੱਧ ਜਾਈਏ, ਮੇਰਾ ਖਿਆਲ ਹੈ ਸ਼ਾਇਦ ਗੁਰੂ ਨਾਨਕ ਪਾਤਸ਼ਾਹ ਸਾਡੇ ਤੇ ਜ਼ਿਆਦਾ ਖੁਸ਼ ਹੋਣ। ਤੇ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।